ਆ ਦੇਖੋ ਜੀ, ਲੁਧਿਆਣਾ ਬੱਸ ਸਟੈਂਡ ਦੀ ਤਸਵੀਰਾਂ। ਇੱਕ ਮੁਸਾਫਰ ਨੂੰ ਉਹ ਕੁੜੀ ਵੀ ਮੌਕੇ ਤੇ ਫੜੀ ਗਈ ਹੈ ਔਰ ਮੌਕੇ ਤੇ ਫੜੀ ਗਈ ਹੈ ਕੁੜੀ ਵੀ। ਅ, ਦੇਖੋ ਵਿੱਕੀ ਵਿੱਕੀ- ਵਿੱਕੀ ਭਾਜੀ, ਵਿੱਕੀ ਭਾਜੀ, ਵਿੱਕੀ ਭਾਜੀ, ਮਾੜਾ ਘੁੰਮਿਓ।
ਕਿੰਨੇ ਵਜੇ ਦੀ ਕਦੋਂ ਦੀ ਗੱਲ?
ਸਵੇਰੇ ਪੰਜ ਵਜੇ ਕੱਲ ਤੋਂ ਹੋਣੀ ਹੈ।
ਕੱਲ
ਭਾਈ, ਇੱਧਰ ਆਓ ਮਾੜਾ ਜਿਹਾ।
ਸਰਦਾਰ ਜੀ, ਮਾੜਾ ਸਾਈਡ ਤੇ ਹੋ ਜੀ। ਕੱਲ ਸਵੇਰੇ ਪੰਜ
ਪੰਜ ਵਜੇ ਅੱਜ ਠੀਕ ਹੈ, ਇਹਨੇ ਪਛਾਣ ਲਿਆ, ਉਹ ਝੂਠ ਨਹੀਂ ਬੋਲੂਗਾ।
ਮੈਂ ਤਾਂ ਹੀ ਉਹਨੂੰ ਕਹਿ ਰਹੀ ਨੂੰ ਕਿ ਚੱਜ ਨੇ ਇੱਕ ਵਾਰ ਦੇਖ
मैं मेरे को झूठ मत बोलो, अभी उड़ा दूंगा, उड़ा मैं बता रहा हूँ।
ਆ ਵੀਡੀਓ ਜੇ ਮੇਰੀ
मैं अलग हूँ, अलग हूँ, पूरा पैसा।
ਦੇਖੋ ਜੀ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਡੇਲੀ ਪੋਸਟ ਤੇ ਤੇ ਹਾਂਜੀ।
ਬ੍ਰਦਰ, ਮੇਰੀ ਗੱਲ ਸੁਣ। ਉੱਥੇ
ਆਈ ਹੈ ਜੱਸੇ, ਆਈ ਹੈ।
ਦੇਖੋ ਜੀ, ਨਹੀਂ, ਇੱਕ ਮਿੰਟ, ਪੈ- ਪੈਸੇ ਉਹਦੇ ਦੇ ਮਿਲ ਜਾਣਗੇ ਬਾ- ਪੈਸੇ ਉਹਦੇ ਜਿਹੜੇ
ਮੈਂ ਕਹਿ ਰਹੀ ਹਾਂ, ਕਹਿੰਦਾ ਨਾ ਜਿੱਥੋਂ ਲੈ ਕੇ ਗਈ ਆ ਉੱਥੋਂ ਵੀਡੀਓ ਕਢਾ ਲਓ। ਜੇ ਮੈਂ ਆਉਂਗੀ ਨਾ, ਨਹੀਂ, ਉਹ ਕਹਿੰਦਾ ਉੱਥੋਂ ਲੈ ਕੇ ਗਈ ਆ।
ਉੱਥੋਂ ਥੋੜੋ ਮਗਰ ਕਹਿੰਦੇ ਉਧਰੋਂ।
ਮਗਰੋਂ
ਕੋਈ ਤਾਂ ਕੈਮਰਾ ਭਾਜੀ ਹੋਊਗਾ ਕਿਤੇ।
ਉਹ ਕੈਮਰੇ ਦੀ ਗੱਲ ਨਹੀਂ।
ਨਾ, ਤੁਹਾਡੀ ਸਾਰਿਆਂ ਦੀ ਜੁੱਤੀ ਮੇਰੇ
ਉਹ ਜੁੱਤੀ ਹੋਣੀ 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 ਜੁੱਤੀ ਦੇ ਅਸੀਂ
ਨਹੀਂ ਨਹੀਂ, ਦੇਖੋ, ਇੱਕ ਮਿੰਟ ਮੇਰੀ ਗੱਲ ਸੁਣ ਲਓ। ਅਗਰ ਇੱਕ ਮਿੰਟ ਭਾਈ, ਪੁਲਿਸ ਵਾਲੇ ਨੇ ਲੈ ਜਾਣਾ, ਤੇਰੇ ਤੇ ਪਰਚਾ ਕੱਟਿਆ ਜਾਣਾ। ਅਗਰ ਮੇਰੀ ਗੱਲ ਸੁਣੋ, ਉਹ ਦੇਖ ਬੰਦਾ ਇੰਨੇ ਬੰਦਿਆਂ 'ਚ ਕਹਿ ਰਿਹਾ ਵੀ ਇਹੀ ਕੁੜੀ ਹੈ, ਉਹਨੇ ਦੂਜੀ ਕੁੜੀ ਕਿਉਂ ਨਹੀਂ ਕਹੀ?
ਕਿਉਂ ਨਹੀਂ ਗਈ? ਸਹੀ
ਮੈਂ ਇਹੀ ਗੱਲ ਕਹਿ ਰਹੀ ਹਾਂ ਉਹਨੂੰ, ਮੈਂ ਤਾਂ ਹੀ ਕਿਹਾ ਵੀ ਧਿਆਨ
ਤੁਸੀਂ ਦੇ ਕੇ ਕੰਮ ਕਹੋ।
ਕੰਮ ਕਰ ਦੱਸ ਦੇ ਕਿਹੜੇ
ਪੈਸੇ ਦੀ ਗੱਲ ਮੁਕਾਈ
ਨਾਲ ਕਿਹੜਾ ਮੁੰਡਾ ਮੁੰਡਾ ਕਿਹੜਾ ਸੀ?
ਓਏ, ਐਦਾਂ ਨਾ ਕਰੋ ਬਾਈ।
ਤੇਰੇ ਨਾਲ ਕੌਣ ਸੀਗਾ? ਮੇਰੀ ਗੱਲ ਸੁਣ, ਜਿੰਨੇ ਪੈਸੇ ਹੈਗੇ ਦੇ ਕੇ ਕੰਮ ਕਾ ਯਾਰ।
ਗੱਲ ਮੁੱਕੀ, ਆਪਣਾ ਕੰਮ ਕੰਮ ਚਲਾਈ ਜਾਓ।
ਕੋਈ ਬੱਸ
ਉਹ ਪੰਡਤ ਜੀ ਕਿੱਥੇ ਆ? ਪੰਡਤ ਕਿੱਥੇ ਗਿਆ ਪੰਡਤ?
ਉੱਪਰ ਕਰ ਦਿੰਦਾ, ਥੱਲੇ ਕਰੇਗਾ ਥੋੜਾ। ਹਾਂਜੀ ਬ੍ਰਦਰ, ਕੀ ਨਾਮ ਹੈ ਤੁਹਾਡਾ?
मेरा नाम हरिदत्त कॉलोनी है सर।
हाँ सर, क्या बात हुई थी?
बात कुछ नहीं हुआ सर, उधर होटल में जॉब करता था मैं, पंडित भी हूँ, पूजा पाठ भी करता हूँ। उधर आया था मैं आ, शाम का टाइम में, होशियारपुर से जलंधर से होके इधर आया था। इधर कहीं बैठने की जगह नहीं था, उधर धर्मशाला में चले गया था। धर्मशाला में भी बोला कि इधर नहीं है, रेलवे स्टेशन चले जाओ। रेलवे स्टेशन में गया था, रेलवे स्टेशन से फिर रात भर उधर रहा। सुबह का टाइम में इधर आया, इधर आके इधर खड़ा था। उसके बाद ये उसी टाइम दुकान खोल रहे थे।
लड़की आप पकड़ भी ली थी और मान भी गई थी, तो अब किधर भाग गई?
तो लड़की पता नहीं अभी कहाँ चले गई, इधर से कहाँ गई थी। दो तीन बार मैं मेरी नज़र में आ गया, फिर भी इधर बैठा था मैं। ज़बरदस्ती मेरे को हाथ पकड़ के, भैया इधर से ऑटो मिलती है, इधर से ये करते हैं, उधर से वो करते हैं बोल के ले गया। सारे लड़का इकट्ठा करके हाथ पैर दोनों साइड पकड़ के इधर भी चप्पड़ मारा, इधर भी चप्पड़ मारा, इधर भी चप्पड़ मारा, इधर भी चप्पड़ मारा है।
फिर आप इधर से मान गए इधर से जाने के लिए?
मैं गुरुद्वारा में गया सर, उसके बाद ऑप्शन ही नहीं है।
आप मान गए जाने के लिए फिर उधर को?
ਇੱਕ ਮਿੰਟ, ਇੱਕ ਮਿੰਟ ਭਾਜੀ, ਗੱਲ
नहीं
जब आप जब आपको पूछा कि चलो हमारे साथ है, यहाँ से आगे मिलता, वहाँ से, फिर आप मान गए?
नहीं, नहीं। सर, मैं नहीं सोचा कि गलत, आप भी सच्चाई बता रहे हो तो जा सकते हैं आपके साथ।
नहीं मैं मैं नहीं नहीं मैं भी आपको वही कह रहा हूँ ना कि जब आपको कि किसी और के कोई और कहे आपको कि चलो हमारे साथ इधर ऑटो मिलता है, आप चले जाओगे?
हाँ, हाँ। हम्म। यहाँ की तो दुनिया सच्चाई है, पवित्र जगह है, हर इंसान पवित्र।
यार, यहाँ की मैं भी- मुझे-
ਤੁਰੰਤ ਕੀ ਕਹਿਣਾ ਚਾਹੁੰਦੇ ਤੁਸੀਂ? ਆਪਣੀ ਗੱਲ 'ਚ ਕਾਫੀ ਭੜਾਸ ਹੈ ਤੁਹਾਡੇ ਮਨ 'ਚ, ਕੀ ਭੜਾਸ ਕੱਢੋ।
ਮੈਂ ਭਾਈ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਸੀ ਕਿ ਮੈਂ ਦੋ ਢਾਈ ਸਾਲ ਬਾਅਦ ਬਾਹਰੋਂ ਆਇਆ ਵਾਂ ਕੈਨੇਡਾ ਤੋਂ, ਮੈਂ ਬਰੈਂਪਟਨ ਰਹਿੰਦਾ ਵਾਂ।
ਹੂੰ। ਹੂੰ
ਤੇ ਮੈਨੂੰ ਪਹਿਲਾਂ ਜੋ ਸੀਗਾ ਇੱਥੇ ਉਹ ਕੁਝ ਮਤਲਬ ਰਿਹਾ ਨਹੀਂ ਹੈਗਾ ਹਜੇ। ਕਿ ਮੈਨੂੰ ਇੱਕ ਵਾਰੀ ਪਹਿਲਾਂ ਵੀ ਵੀਡੀਓ ਆਈ ਸੀਗੀ ਕਿ ਮਤਲਬ ਕਿ ਆਹ ਜਿਹੜਾ ਪਾਰਕ ਆਪਣਾ ਇੱਥੇ ਕਿ ਇੱਥੇ ਕੁੜੀਆਂ ਲੈ ਜਾਂਦੀਆਂ ਨੇ, ਉਸ ਤੋਂ ਬਾਅਦ ਲੁੱਟ ਲੱਟ ਕੇ ਮੁੰਡਿਆਂ ਨੂੰ ਛੱਡ ਦਿੰਦੇ ਨੇ ਬਾਹਰ, ਹਨਾ, ਕਿ ਮਤਲਬ ਕਿ ਲੁੱਟ ਲੱਟ ਕੇ ਛੱਡ ਦਿੰਦੇ ਨੇ।
ਹੂੰ ਹੂੰ। ਹੂੰ। ਹੂੰ
ਮੈਂ ਤੁਹਾਨੂੰ ਭਾਈ ਨੂੰ ਮੈਂ ਇਹੀ ਕਹਿ ਰਿਹਾ ਕਿ ਜਦ ਹੁਣ ਭਾਈ ਇੱਥੇ ਬੈਠੇ ਸੀਗੇ ਹਨਾ, ਭਾਜੀ ਕਹਿ ਰਹੇ ਕਿ ਮੈਨੂੰ ਉਹਨੇ ਕਿਹਾ ਕਿ ਉੱਥੇ ਆਟੋ ਮਿਲਦਾ, ਇੱਥੇ ਆਟੋ ਮਿਲਦਾ, ਉਹ ਮਿਲਦਾ ਹਨਾ, ਪਰ ਹੁਣ ਵੀ ਆਹ ਦੇਖੋ ਭਾਜੀ, ਜੇ ਤੁਹਾਨੂੰ ਕੋਈ ਕਵੇ ਕਿ ਭਾਜੀ ਆ ਜਾਓ ਮੇਰੇ ਨਾਲ, ਜਦ ਦੂਜਾ ਬੰਦਾ ਹੁਣ ਕਹਿ ਰਿਹਾ ਵਾ ਕਿ ਮੇਰੇ ਨਾਲ ਆ ਜਾਓ ਹਨਾ, ਤੁਸੀਂ ਤਾਂ ਮੰਨੋਗੇ?
ਵੀ ਰਗੜਿਆ ਹੋਣਾ ਇਹ ਵੀ। ਇਹ ਵੀ ਰਗੜਿਆ ਫਾਸਟ ਡੇਲੀ ਪੋਸਟ ਆਹੋ।
ਅੱਜ ਕੱਲ ਦੇ ਭਾਈ, ਅੱਜ ਕੱਲ ਦੀ ਦੁਨੀਆ 'ਚ
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਵੀ ਬਚ ਕੇ ਰਹਿਣਾ ਚਾਹੀਦਾ?
ਬਚ ਕੇ ਭਾਜੀ, ਅੱਜ ਕੱਲ ਦੀ ਦੁਨੀਆ 'ਚ ਕਿਸੇ ਤੇ ਵਿਸ਼ਵਾਸ ਨਾ ਕਰੋ ਭਾਜੀ, ਭਰਾ ਛੱਡੋ ਭਾਜੀ, ਮੈਂ ਕਹਿੰਦਾ ਚਾਚੇ ਤਾਏ, ਕਿਸੇ ਤੇ ਵਿਸ਼ਵਾਸ ਨਾ, ਕਿਸੇ ਤੇ ਵੀ ਵਿਸ਼ਵਾਸ ਨਾ ਕਰੋ ਭਾਈ। ਜਿਵੇਂ ਕਹਿ ਰਹੇ ਕਿ ਮੈਨੂੰ ਕਹਿੰਦਾ ਕਿ ਆਟੋ ਉੱਥੇ ਮਿਲਦਾ, ਚਲੋ ਜੀ ਚਲੋ।
ਚਲੋ ਠੀਕ।
ਚਲੇ ਗਏ ਆਪਾਂ, ਚਲੇ ਗਏ ਨਾ, ਕੱਲ ਨੂੰ ਉੱਥੇ ਲੁੱਟ ਕੇ ਛੱਡ ਗਏ, ਹੁਣੇ ਬੈਠੇ ਆਈ ਐ ਲੈ ਗਏ।
ਬਸ ਕਰ। ਠੀਕ ਹੈ ਜੀ, ਧੰਨਵਾਦ। ਸਰ, ਇੱਕ ਮਾਮਲਾ ਸਾਹਮਣੇ ਆਇਆ, ਇੱਕ ਮੁਸਾਫਰ ਦੇ ਕੋਲੋਂ ਕੋਈ ਪੈਸੇ ਦੀ ਲੁੱਟਮਾਰ ਹੋਈ ਹੈ ਔਰ ਜਿਹੜਾ ਮੁਸਾਫਰ ਸੀ ਉਹਨੇ ਕੁੜੀ ਵੀ ਪਛਾਣ ਲਈ ਹੈ, ਮੌਕੇ ਤੇ ਲੋਕਾਂ ਨੇ ਕੁੜੀ ਵੀ ਫੜ ਲਈ ਹੈ। ਸਰ, ਕੀ ਮਾਮਲਾ ਕੀ ਸੀ ਉਹ?
ਮੈਨੂੰ ਤੁਹਾਡੇ ਰਾਹੀਂ ਹੁਣੀ ਪਤਾ ਲੱਗਿਆ, ਮੈਂ ਤਾਂ ਹੁਣੀ ਆਇਆ ਸੀਗਾ ਡਿਊਟੀ ਤੇ। ਤੇ ਆਪਾਂ ਪਤਾ ਕਰ ਲੈਂਦੇ ਹਾਂ ਲੜਕੀ ਤੋਂ ਪੁੱਛਗਿੱਛ ਕਰਕੇ, ਜਿਹੜੀ ਬਣਦੀ ਕਾਰਵਾਈ ਕਰ ਦਿੰਦੇ ਆਪਾਂ।
ਤੇ ਅਗਰ ਇਹ ਮਾਮਲਾ ਜੇ ਸੱਚਾਈ ਹੁੰਦੀ ਤਾਂ ਕੋਈ ਬਣਦੀ ਕਾਰਵਾਈ ਦਿੱਤੀ ਜਾਊਗੀ?
ਬਿਲਕੁਲ ਜੀ ਬਿਲਕੁਲ, ਕਾਨੂੰਨੀ ਕਾਰਵਾਈ ਹੋਊਗੀ, ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਬੱਸ ਸਟੈਂਡ ਦੇ ਵਿੱਚ ਅਵਾਰਾ ਕੁੜੀਆਂ ਬਹੁਤ ਘੁੰਮਦੀਆਂ ਨੇ, ਇਹਨਾਂ ਦਾ ਪ੍ਰਬੰਧ ਕਿੱਦਾਂ ਕੀਤਾ ਜਾਊਗਾ?
ਅੱਗੇ- ਅੱਗੇ ਵੀ ਇਹਨਾਂ ਦੇ ਪਰਚੇ ਦਿੱਤੇ ਆ, ਮੈਂ ਬਹੁਤ ਚੌਦਾਂ ਪੰਦਰਾਂ ਅੰਦਰ ਭੇਜਿਆ ਤੇ ਬਣ- ਬਾਕੀਆਂ ਜਿਹੜੇ ਰਹਿੰਦੀਆਂ ਹੁੰਦੀਆਂ ਆਪਾਂ ਬਣਦੀ ਕਾਰਵਾਈ ਕਰਕੇ ਇਹਨੂੰ ਅੰਦਰ ਦੇ ਦਿਆਂਗੇ।
ਹਾਂਜੀ। ਤੇ ਸਰ, ਇਹ ਬੱਸ ਸਟੈਂਡ ਜੋ ਚੌਂਕੀ ਹੈ, ਇਹ ਚੌਂਕੀ ਕੋਈ ਕੋਚਰ ਮਾਰਕੀਟ ਚੌਂਕੀ ਦਾ ਏਰੀਆ ਹੈ?
ਇਹ ਏਰੀਆ ਕੋਚਰ ਮਾਰਕੀਟ ਦਾ।
ਕੋਚਰ ਮਾਰਕੀਟ ਦਾ। ਸਰ, ਕੀ ਨਾਮ ਹੈ ਕੀ ਤੁਹਾਡਾ?
ਐਸਆਈ ਜਸਪਾਲ ਸਿੰਘ।
ਠੀਕ ਹੈ ਸਰ, ਉਹ ਲੋਕਾਂ ਨੇ ਕੁੜੀ ਫੜ ਲਈ ਹੈ ਤੇ ਉਹ ਤੁਹਾਡੇ ਵੱਲੇ ਉਹ ਕਰਤੀ ਕੁੜੀ ਕਿ ਨਹੀਂ ਕੀਤੀ ਅਜੇ?
ਨਹੀਂ, ਮੈਂ ਤਾਂ ਹੁਣੇ ਮੈਨੂੰ ਤੁਹਾਡੇ ਮੀਡੀਆ ਜਰੀਏ ਪਤਾ ਲੱਗਾ ਹੈ ਤਾਂ ਮੈਂ ਪਤਾ ਕਰ ਲੈਣਾ, ਹੁਣੇ ਮੌਕੇ ਤੇ ਆ ਗਿਆ, ਮੈਂ ਇੱਥੇ ਹੀ ਹਾਂ।
ਠੀਕ ਹੈ।